Hello todaypunjabweather, ਅੱਜ ਦਾ ਮੌਸਮ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਗੱਲ ਕਰਨ ਜਾ ਰਹੇ ਹਾਂ ਦੋ ਫਰਵਰੀ ਦੇ ਪੰਜਾਬ ਦੇ ਮੌਸਮ ਬਾਰੇ। ਤਾਂ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ ਆ, ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਹਰ ਦਿਨ ਦੀ ਜਿਹੜੀ ਅਪਡੇਟ ਆ ਉਹ ਤੁਹਾਨੂੰ ਇਸ ਤਰ੍ਹਾਂ ਮਿਲਦੀ ਰਹੇ। ਪੰਜਾਬ 'ਚ ਭਾਰੀ ਬੱਦਲਵਾਈ ਨਾਲ ਹਲਕੀ ਫੁਲਕੀ ਧੁੰਦ ਵੀ ਜਿਹੜੀ ਆ ਉਹ ਅੱਜ ਆਪਾਂ ਨੂੰ ਦੇਖਣ ਨੂੰ ਮਿਲੀ ਆ ਕਈ ਜ਼ਿਲ੍ਹਿਆਂ ਦੇ ਵਿੱਚ। ਪੰਜਾਬ ਦੇ ਮੌਸਮ ਵਿੱਚ ਇੱਕ ਵਾਰੀ ਫੇਰ ਤੋਂ ਜਿਹੜਾ ਵੱਡਾ ਬਦਲਾਅ ਆਪਾਂ ਨੂੰ ਦੇਖਣ ਨੂੰ ਮਿਲਿਆ ਹੈ। ਠੰਡ ਦਾ ਜਿਹੜਾ ਕਹਿਰ ਆ ਉਹ ਪੰਜਾਬ ਵਿੱਚ ਫਿਰ ਤੋਂ ਸ਼ੁਰੂ ਹੋ ਚੁੱਕਿਆ ਹੈ। ਅਤੇ ਜੇ ਗੱਲ ਕਰੀਏ ਬੱਦਲਵਾਈ ਦੀ, ਇਹ ਬੱਦਲਵਾਈ ਪੰਜਾਬ 'ਚੋਂ ਕਦੋਂ ਤੱਕ ਸਾਫ਼ ਹੋ ਜਾਵੇਗੀ? ਜਿਹੜੀ ਇਹ ਬੱਦਲਵਾਈ ਆ ਇਹ ਕਾਫੀ ਤਗੜੀ ਹੈ, ਇਹਨੂੰ ਪੰਜਾਬ ਵਿੱਚੋਂ ਸਾਫ਼ ਹੋਣ ਲਈ ਕਾਫੀ ਵੱਧ ਟਾਈਮ ਜਿਹੜਾ ਉਹ ਲੱਗੇਗਾ। ਅੱਜ ਧੁੱਪ ਕੁਛ ਜ਼ਿਲ੍ਹਿਆਂ ਵਿੱਚ ਹੀ ਦੇਖਣ ਨੂੰ ਮਿਲੇਗੀ, ਬਾਕੀ ਕੁਛ ਜ਼ਿਲ੍ਹਿਆਂ ਵਿੱਚ ਨਹੀਂ ਦੇਖਣ ਨੂੰ ਮਿਲੇਗੀ। ਟੈਂਪਰੇਚਰ ਜਿਹੜਾ ਉਹ ਪੰਜਾਬ ਵਿੱਚ ਆਉਣ ਵਾਲੇ ਦਿਨਾਂ ਵਿੱਚ ਘਟਦਾ ਜਾ ਰਿਹਾ। ਠੰਡ ਜਿਹੜੀ ਹੈ ਦੁਬਾਰਾ ਤੋਂ ਪੰਜਾਬ ਵਿੱਚ ਜਿਹੜਾ ਕਬਜ਼ਾ ਜਮਾ ਰਹੀ ਹੈ ਆਪਦਾ। ਬਾਕੀ ਗੱਲ ਕੀਤੀ ਜਾਵੇ ਹਵਾਵਾਂ ਦੀਆਂ, ਹਵਾਵਾਂ ਜਿਹੜੀਆਂ ਨੇ ਫਿਲਹਾਲ ਗਤੀਮਾਨ ਦੇਖਣ ਨੂੰ ਮਿਲ ਰਹੀਆਂ ਨੇ ਅੱਜ ਆਪਾਂ ਨੂੰ। ਹਵਾਵਾਂ ਅੱਜ ਗਤੀਮਾਨ ਹੀ ਰਹਿਣਗੀਆਂ, ਜੋ ਕਿ ਪੂਰਬ ਦੀ ਪੱਛਮ ਦੀ ਦਿਸ਼ਾ ਤੋਂ ਚੱਲ ਰਹੀਆਂ ਨੇ। ਪੱਛਮ ਦੀ ਦਿਸ਼ਾ ਤੋਂ ਹਵਾਵਾਂ ਜਿਹੜੀਆਂ ਨੇ ਚੱਲ ਰਹੀਆਂ ਨੇ, ਸੋਲਾਂ ਅਠਾਰਾਂ ਦੀ ਸਪੀਡ 'ਤੇ ਜਿਹੜੀਆਂ ਨੇ ਚੱਲ ਰਹੀਆਂ ਨੇ। ਬਾਕੀ ਜਿਹੜੀ ਅਪਡੇਟ ਆ ਉਹ ਤੁਹਾਨੂੰ ਅਗਲੀ ਵੀਡੀਓ ਵਿੱਚ ਦੇ ਦਿੱਤੀ ਜਾਵੇਗੀ। ਧੰਨਵਾਦ ਜੀ।